ਤੁਹਾਡਾ Waheguru Cloth House and Boutique Budhlada ਵੱਲੋਂ। ਲਓ ਜੀ, ਅੱਜ ਫਿਰ ਇੱਕ ਨਵੀਂ ਕਲੈਕਸ਼ਨ ਨਾਲ ਹਾਜ਼ਰ ਹੋਏ ਹਾਂ। ਅੱਜ ਸਾਡੇ ਰਹਿਣਗੇ ਬੁਟੀਕ ਵਰਕ ਦੇ ਸੂਟ। ਜੋ ਅਸੀਂ ਸੂਟ ਲੈ ਕੇ ਆਏ ਹਾਂ, ਉਹ ਮੇਰੀਆਂ ਭੈਣਾਂ ਦੀ ਬਹੁਤ ਸਾਰੀ ਡਿਮਾਂਡ ਹੁੰਦੀ ਹੈ। ਅਸੀਂ ਕਾਫੀ ਵਾਰੀ ਸੂਟ ਰੈਡੀ ਕਰ ਚੁੱਕੇ ਹਾਂ, ਪਰ ਦੁਬਾਰਾ ਫਿਰ ਇਹਨਾਂ ਸੂਟਾਂ ਦੀ ਹੀ ਡਿਮਾਂਡ ਆਉਂਦੀ ਹੈ ਤੇ ਦੁਬਾਰਾ ਫਿਰ RESTOCK ਕੀਤੇ, ਕਿਉਂਕਿ ਸੂਟ ਰਹਿਣ ਵਾਲੇ ਬਹੁਤ ਹੀ ਪਿਆਰੇ, ਜੈਨੂਅਨ ਪ੍ਰਾਈਸ ਵਿੱਚ ਸੂਟ ਲੈ ਕੇ ਆਏ ਜੀ ਅੱਜ ਦੇ। ਚੈੱਕ ਕਰੋ ਸੂਟ। ਸਭ ਤੋਂ ਪਹਿਲਾਂ ਸੂਟ ਚੈੱਕ ਕਰੋ ਜੀ, ਬਹੁਤ ਹੀ ਪਿਆਰਾ ਜਿਹਾ ਡਿਜ਼ਾਈਨ ਦੇ ਵਿੱਚ ਘੇਰਾ ਵਰਕ ਹੈ, ਚਾਕ ਤੇ ਵਰਕ ਆਉਣਾ ਜੀ। ਬਹੁਤ ਸੋਹਣਾ ਸੂਟ ਰਹਿਣਾ, ਜਿੰਨੀ ਮਰਜ਼ੀ ਦਾ ਘੇਰਾ ਵਧਾ ਘਟਾ ਸਕਦੇ ਹੋ ਤੁਸੀਂ, ਹਨਾ। ਬਾਕੀ ਡਿਜ਼ਾਈਨਿੰਗ ਕਰਕੇ ਸਾਈਡਾਂ ਤੇ ਜਿੰਨਾ ਮਰਜ਼ੀ ਘੇਰਾ ਰੈਡੀ ਕਰ ਲਓ। ਤੇ ਸਲੀਵਸ ਵੀ ਤੁਹਾਨੂੰ ਪੂਰੀਆਂ ਫੁੱਲ ਹੈਵੀ ਮਿਲਣਗੀਆਂ। ਪਸ਼ਮੀਨਾ ਤੇ ਇਹ ਸੂਟ ਰਹੂਗਾ, ਸੈਲਫ ਪਸ਼ਮੀਨਾ ਜੀ। ਸਟੱਫ ਵੀ ਚੈੱਕ ਕਰ ਲਓ ਜੀ। ਚੈੱਕ ਕਰੋ ਜੀ, ਇਹ ਰਹਿਣਗੇ ਇਹਦੇ ਸਲੀਵਸ ਦਾ ਵਰਕ, ਇਹ ਬਾਹਾਂ ਦਾ ਵਰਕ ਰਹਿਣਾ। ਸੈਲਫ ਪਸ਼ਮੀਨੇ ਤੇ ਰੈਡੀ ਹੈ ਜੀ ਇਹ ਵਾਲਾ ਸੂਟ, ਬਹੁਤ ਸੋਹਣਾ ਸੂਟ ਰਹਿਣ ਵਾਲਾ, ਠੀਕ ਹੈ ਜੀ। ਪ੍ਰਾਈਸ ਦੇ ਰਿਹਾ ਤੁਹਾਨੂੰ ਸਿਰਫ 850 ਦੇ ਵਿੱਚ ਇਹ ਸੂਟ ਦਵਾਂਗੇ। ਚੈੱਕ ਕਰੋ ਜੀ, ਮੈਂ ਤੁਹਾਨੂੰ ਲੁੱਕ ਦਿਖਾ ਦਾਂ ਸੂਟ ਦੀ। ਤੇ ਇਹ ਸੂਟ ਬਣ ਕੇ ਵੀ ਬਹੁਤ ਸੋਹਣਾ ਬਣਦਾ, ਕਿਉਂਕਿ ਤਾਂ ਹੀ ਵਾਰ-ਵਾਰ ਇਹਨਾਂ ਸੂਟਾਂ ਦੀ ਮੇਰੀਆਂ ਭੈਣਾਂ ਦੀ ਡਿਮਾਂਡ ਆ ਰਹੀ ਹੈ, ਕਿਉਂਕਿ ਸੂਟ ਬਹੁਤ ਸੋਹਣਾ ਬਣਦਾ ਜੀ ਰੈਡੀ ਹੋ ਕੇ। ਤੇ ਬਾਕੀ ਜੈਨੂਅਨ ਪ੍ਰਾਈਸ ਹੁੰਦੀ ਹੈ। ਤੇ ਜੋ ਭੈਣਾਂ ਮੇਰੀ ਪਹਿਲੀ ਵਾਰ ਵੀਡੀਓ ਦੇਖ ਰਹੀਆਂ, ਚੈਨਲ ਨੂੰ ਕਰੋ ਸਬਸਕ੍ਰਾਈਬ, ਐਦਾਂ ਦੇ ਜੈਨੂਅਨ ਪ੍ਰਾਈਸ ਵਿੱਚ ਸਾਡੇ ਕੋਲ ਸੂਟ ਲੈਣ ਲਈ। ਲੁੱਕ ਦੇਖੋ ਸੂਟ ਦੀ ਕਿੱਦਾਂ ਆਉਣੀ ਹੈ ਜੀ, ਦੇਖ ਸਕਦੇ ਹੋ, ਬਹੁਤ ਹੀ ਪਿਆਰਾ ਜਿਹਾ ਸੂਟ ਬਣਦਾ ਜੀ ਐਦਾਂ ਰੈਡੀ ਹੋ ਕੇ। ਬਾਕੀ ਤੁਸੀਂ ਇਹਦੀ ਨੈਕ ਡਿਜ਼ਾਈਨ, ਬਾਟਮ ਤੇ ਡਿਜ਼ਾਈਨ, ਐਦਾਂ ਤੁਸੀਂ ਇਹਦੀ ਡਿਜ਼ਾਈਨਿੰਗ ਕਰਕੇ ਇਸ ਸੂਟ ਦੀ ਲੁੱਕ ਹੋਰ ਵੀ ਵਧਾ ਸਕਦੇ ਹੋ। ਲਓ ਜੀ, ਦੇਖ ਲਿਆ ਤੁਸੀਂ ਜੀ, ਬਹੁਤ ਹੀ ਪਿਆਰਾ ਜਿਹਾ ਸੂਟ ਰੈਡੀ ਹੋਊਗਾ ਇਹ। ਪ੍ਰਾਈਸ ਸਿਰਫ 850 ਰਹਿਣ ਵਾਲੀ ਇਹ ਵਾਲੀ ਸੂਟ ਦੀ, ਠੀਕ ਹੈ ਜੀ। 850 ਇਹ ਪ੍ਰਾਈਸ ਰਹੂਗੀ ਇਹ ਵਾਲੇ ਸੂਟ ਦੀ। ਐਦਾਂ ਹੀ ਤੁਸੀਂ ਇਹਦੀਆਂ ਸਲੀਵਸ ਦਾ ਡਿਜ਼ਾਈਨ ਕਰ ਸਕਦੇ ਹੋ, ਬਾਟਮ ਦਾ ਕਰ ਸਕਦੇ ਹੋ ਜੀ। ਲਓ ਜੀ, ਦੂਸਰਾ ਕਲਰ ਚੈੱਕ ਕਰੋ ਜੀ, ਇਹ ਵੀ ਕਲਰ ਬਹੁਤ ਸੋਹਣਾ ਰਹਿਣ ਵਾਲਾ। ਲਓ ਜੀ, ਇਹ ਆਊਗਾ ਮਾਊਸ ਸ਼ੇਡ ਦੇ ਵਿੱਚ। ਚੈੱਕ ਕਰੋ ਜੀ, ਮਾਊਸ ਸ਼ੇਡ ਦੇ ਵਿੱਚ ਆਉਣਾ, ਬਹੁਤ ਹੀ ਪਿਆਰਾ ਜਿਹਾ ਸੂਟ ਰਹੂਗਾ ਜੀ ਮਾਊਸ ਸ਼ੇਡ ਦੇ ਵਿੱਚ, ਠੀਕ ਹੈ ਜੀ। ਇਹਦੀਆਂ ਸਲੀਵਸ ਵੀ ਤੁਹਾਨੂੰ ਦਿਖਾ ਦਾਂ, ਸਲੀਵਸ ਵੀ ਪੂਰੀਆਂ ਵਧੀਆ ਰਹਿਣ ਵਾਲੀਆਂ ਜੀ। ਇਹ ਸਟੱਫ ਜਿਹੜਾ ਰਹਿਣਾ ਜੀ, ਇਹ ਖਾਦੀ ਕਾਟਨ ਰਹਿਣਾ ਜੀ। ਸਟੱਫ ਬਿਲਕੁਲ ਗਫ ਵਾਲਾ ਸਟੱਫ ਹੈ, ਸਰਦੀਆਂ ਦੇ ਵਿੱਚ ਵੇਅਰ ਕਰਨ ਵਾਲਾ ਸਟੱਫ ਹੈ ਜੀ ਇਹ, ਠੀਕ ਹੈ ਜੀ। 850 ਦੀ ਪ੍ਰਾਈਸ ਰਹਿਣੀ ਹੈ ਜੀ। ਦੇਖੋ ਜੀ, ਬਹੁਤ ਸੋਹਣਾ ਸੂਟ ਰਹਿਣ ਵਾਲਾ, ਜਦੋਂ ਬਣ ਕੇ ਰੈਡੀ ਹੋਇਆ ਤੇ ਬਹੁਤ ਪਿਆਰਾ ਬਣਨਾ। ਮਾਊਸ ਸ਼ੇਡ ਆਉਣੀ ਹੈ ਜੀ ਇਹ ਵਾਲੇ ਸੂਟ ਦੀ। ਠੀਕ ਹੈ ਜੀ, ਮਾਊਸ ਸ਼ੇਡ ਆਣੀ ਹੈ। ਅਗਲਾ ਕਲਰ ਤੁਹਾਨੂੰ ਚੈੱਕ ਕਰਵਾ ਦਈਏ ਜੀ। ਲਓ, ਸਕਿਨ ਸ਼ੇਡ ਦੇ ਵਿੱਚ ਆਊਗਾ ਜੀ। ਇਹ ਆਊਗਾ ਸਕਿਨ ਸ਼ੇਡ ਦੇ ਵਿੱਚ, ਇਹ ਵੀ ਬਹੁਤ ਪਿਆਰਾ ਬਣਦਾ ਸੂਟ ਸਕਿਨ ਕਲਰ ਦਾ। ਸਲੀਵਸ ਸਭ ਦੀਆਂ ਹੀ ਮਿਲਣਗੀਆਂ ਜੀ, ਕਈ ਵਾਰੀ ਅਸੀਂ ਨਹੀਂ ਦਿਖਾਉਂਦੇ, ਪਰ ਸਲੀਵਸ ਸਭ ਦੀਆਂ ਹੀ ਹੁੰਦੀਆਂ, ਵਰਕ ਹੁੰਦਾ ਸਲੀਵਸ ਦੇ ਉੱਪਰ। ਲਓ ਜੀ, ਇਹ ਸਲੀਵਸ ਰਹਿਣਗੀਆਂ ਜੀ ਇਹਦੀਆਂ। ਬਹੁਤ ਸੋਹਣਾ ਸੂਟ ਰਹਿਣ ਵਾਲਾ ਜੀ ਇਹ।
ਪ੍ਰਾਈਸ ਰਹਿਣੀ ਹੈ 850। ਲਓ ਜੀ, ਅਗਲਾ ਡਿਜ਼ਾਈਨ ਚੈੱਕ ਕਰੋ। ਇੱਕ ਇਹ ਵਾਲਾ ਡਿਜ਼ਾਈਨ ਆਊਗਾ ਵੀ, ਇਹਦੀ ਵੀ ਬਹੁਤ ਡਿਮਾਂਡ ਰਹੀ ਹੈ ਜੀ। ਦੇਖੋ, ਦੁਬਾਰਾ ਫੇਰ RESTOCK ਕਰ ਰਹੇ ਹਾਂ। ਵਾਰੀ ਵਾਰੀ ਮੈਸੇਜ ਆਉਂਦੇ ਇਹਨਾਂ ਸੂਟਾਂ ਦੇ ਤੇ ਦੁਬਾਰਾ ਫੇਰ ਅਸੀਂ ਰੈਡੀ ਕੀਤੇ ਇਹ ਵਾਲੇ ਸੂਟ ਤੇ ਕਾਫੀ ਮੇਰੀਆਂ ਭੈਣਾਂ ਦੇ ਆਰਡਰ ਸੀ, ਉਹ ਵੀ ਕੰਪਲੀਟ ਹੋਏ ਆ। ਲਓ ਜੀ, ਇਹ ਡਿਜ਼ਾਈਨ ਚੈੱਕ ਕਰੋ। ਇਹ ਵੀ ਬਹੁਤ ਪਿਆਰਾ ਡਿਜ਼ਾਈਨ ਰਹਿਣ ਵਾਲਾ। ਉੱਪਰ ਨੈਕ ਡਿਜ਼ਾਈਨ ਤੁਸੀਂ ਜਿੱਦਾਂ ਦਾ ਮਰਜ਼ੀ ਕਰ ਸਕਦੇ ਹੋ ਤੇ ਪ੍ਰਾਈਸ ਇਹਦੀ ਵੀ ਰਹਿਣੀ ਆ, ਇਹਦੀ ਪ੍ਰਾਈਸ 800 ਰੁਪਏ ਰਹਿਣੀ ਆ ਜੀ। ਇਹ ਵਾਲੇ ਸੂਟ ਦੀ ਪ੍ਰਾਈਸ 800 ਰਹੂਗੀ। ਲਓ, ਇਹਦੇ ਤੁਹਾਨੂੰ ਕਲਰ ਦਿਖਾ ਦਈਏ ਜੀ। ਪਸ਼ਮੀਨਾ ਸਟੱਫ ਤੇ ਰੈਡੀ ਹੋਣਗੇ ਸਾਰੇ ਸੂਟ। ਇਹ ਵਾਲਾ ਕਲਰ ਦੇਖੋ ਜੀ, ਬਹੁਤ ਹੀ ਸੋਹਣਾ ਜਿਹਾ ਕਲਰ ਰਹਿਣ ਵਾਲਾ ਤੇ ਡਿਜ਼ਾਈਨਿੰਗ ਵੀ ਬਹੁਤ ਪਿਆਰੀ ਹੈ ਜੀ। ਚੈੱਕ ਕਰੋ ਜੀ। ਲਓ, ਬਹੁਤ ਸੋਹਣਾ ਸੂਟ ਰਹਿਣਾ, ਜਿੰਨਾ ਮਰਜ਼ੀ ਘੇਰਾ ਰੈਡੀ ਕਰ ਲਓ। ਤੇ ਸਲੀਵਸ ਦੇਖੋ ਜੀ, ਇਦਾਂ ਸਲੀਵਸ ਵੀ ਆਉਣਗੀਆਂ। ਪ੍ਰਾਈਸ ਰਹਿਣੀ ਹੈ ਜੀ 800 ਰੁਪਏ। ਠੀਕ ਹੈ ਜੀ, ਕਲਰ ਚੈੱਕ ਕਰੀ ਚੱਲੋ, ਸਕਰੀਨਸ਼ਾਟ ਲੈ ਕੇ ਆਰਡਰ ਬੁੱਕ ਕਰ ਸਕਦੇ ਹੋ ਤੁਸੀਂ ਆਪਣਾ। ਲਓ, ਇੱਕ ਕਲਰ ਆਊਗਾ ਜੀ ਇਹ ਵਾਲਾ। ਲਓ ਜੀ, ਚੈੱਕ ਕਰੋ ਜੀ, ਇਹ ਵੀ ਬਹੁਤ ਹੀ ਪਿਆਰਾ ਜਿਹਾ ਕਲਰ ਹੈ। ਦੇਖੋ ਜੀ, ਪਸ਼ਮੀਨਾ ਸਟੱਫ ਤੇ ਰਹਿਣੇ ਜੀ ਸਾਰੇ ਸੂਟ। 800 ਰੁਪਏ ਦੀ ਪ੍ਰਾਈਸ ਰਹੂਗੀ ਜੀ। ਸ਼ਿਪਿੰਗ ਚਾਰਜ ਤੁਹਾਨੂੰ ਐਕਸਟਰਾ ਪੈਣਾ। ਹੈਵੀ ਸੂਟ ਆ ਜੀ। ਸ਼ਿਪਿੰਗ ਚਾਰਜ ਤੁਹਾਨੂੰ ਪਹਿਲਾਂ 50 ਰੁਪੀਸ ਪੈਂਦਾ ਸੀ, ਪਰ ਜ਼ਿਆਦਾ ਪਊਗਾ ਜੀ ਹੁਣ। ਠੀਕ ਹੈ ਜੀ, ਕਿਉਂਕਿ ਪਸ਼ਮੀਨਾ ਸਟੱਫ ਹੈ ਤੇ ਇਹਨਾਂ ਦਾ weight ਥੋੜਾ ਜ਼ਿਆਦਾ ਹੀ ਹੁੰਦਾ ਨਾ, ਸ਼ਿਪਿੰਗ ਚਾਰਜ ਜ਼ਿਆਦਾ ਪੈਂਦਾ। ਗਰਮ ਸਟੱਫ ਆ ਗਿਆ ਜੀ ਇਹ, ਕਾਟਨ ਨਹੀਂ ਹੁੰਦਾ, ਕਾਟਨ ਲਾਈਟ weight ਹੁੰਦਾ ਜੀ। ਇਹ ਸਟੱਫ ਆ ਗਿਆ ਗਰਮ, ਇਹਦਾ ਸ਼ਿਪਿੰਗ ਚਾਰਜ ਹਮੇਸ਼ਾ ਹੀ ਜ਼ਿਆਦਾ ਪੈਂਦਾ, ਤੁਹਾਨੂੰ ਪਤਾ ਹੀ ਹੋਊਗਾ ਹਨਾ। ਤੇ ਲਓ ਜੀ, ਇਹਦੇ ਵਿੱਚ ਇੱਕ ਕਲਰ ਇਹ ਆਊਗਾ, ਇਹ ਵੀ ਸੈਲਫ ਪ੍ਰਿੰਟ ਦੇ ਵਿੱਚ ਰਹੂਗਾ ਜੀ, ਸੈਲਫ ਪਸ਼ਮੀਨਾ। ਲਓ, ਕਲਰ ਸਾਰੇ ਬਹੁਤ ਪਿਆਰੇ ਜਿਹੇ ਲੈ ਕੇ ਆਏ ਤੁਹਾਡੇ ਵਾਸਤੇ। ਲਓ ਜੀ, ਬਹੁਤ ਸੋਹਣਾ ਕਲਰ ਰਹਿਣ ਵਾਲਾ ਇਹ ਵੀ, ਚੈੱਕ ਕਰੋ ਜੀ ਡਿਜ਼ਾਈਨਿੰਗ। ਠੀਕ ਹੈ ਜੀ, ਬਾਕੀ ਤੁਸੀਂ ਵਰਕ ਦੀ ਫਿਨਿਸ਼ਿੰਗ ਦੇਖ ਸਕਦੇ ਹੋ, ਪੂਰੀ ਫੁੱਲ ਹੈਵੀ ਅਸੀਂ ਫਿਨਿਸ਼ਿੰਗ ਦਿੰਦੇ ਹਾਂ ਤੁਹਾਨੂੰ ਵਰਕ ਦੀ। ਤੇ ਸਲੀਵਸ ਉੱਪਰ ਵੀ ਵਰਕ ਮਿਲੂਗਾ ਜੀ। ਲਓ ਜੀ, ਇਹ ਸਲੀਵਸ ਉੱਪਰ ਆਊਗਾ ਜੀ, ਸਲੀਵਸ ਦਾ ਵੀ ਵਰਕ ਮਿਲੂਗਾ ਤੁਹਾਨੂੰ। ਠੀਕ ਹੈ ਜੀ, ਇਸ ਤੋਂ ਅੱਗੇ ਤੁਹਾਨੂੰ ਦਿਖਾਵਾਂਗੇ ਇੱਕ ਇਹ ਵਾਲਾ ਕਲਰ। ਲਓ ਜੀ, ਇਹ ਵਾਲਾ ਕਲਰ ਚੈੱਕ ਕਰੋ, ਇਹ ਵੀ ਬਹੁਤ ਸੋਹਣਾ ਚਾਕਲੇਟੀ ਜਿਹੀ ਕਲਰ ਆਊਗਾ। ਕਲਰ ਬਹੁਤ ਪਿਆਰਾ ਚਾਕਲੇਟੀ ਜਿਹੀ ਕਲਰ ਹੈ। ਪ੍ਰਾਈਸ ਰਹਿਣੀ ਹੈ ਜੀ ਇਹਦੀ 800 ਰੁਪਏ। ਠੀਕ ਹੈ ਜੀ, ਬਹੁਤ ਸੋਹਣਾ ਸੂਟ ਰਹਿਣ ਵਾਲਾ ਜੀ ਇਹ। 800 ਦੇ ਵਿੱਚ ਤੁਹਾਨੂੰ ਸੂਟ ਦਵਾਂਗੇ ਜੀ ਇਹ ਵਾਲਾ। ਬਹੁਤ ਸੋਹਣਾ ਸੂਟ ਹੈ, ਪਸ਼ਮੀਨੇ ਤੇ ਰਹੂਗਾ। ਲਓ ਜੀ, ਇੱਕ ਇਹ ਵਾਲਾ ਚੈੱਕ ਕਰੋ, ਇਹ ਸਿੰਧੀ ਵਰਕ ਤੇ ਆਊਗਾ ਜੀ। ਬਹੁਤ ਸੋਹਣਾ ਸੂਟ ਰਹਿਣ ਵਾਲਾ, ਸੈਲਫ ਪਸ਼ਮੀਨੇ ਤੇ ਰੈਡੀ ਹੈ। ਲਓ ਜੀ, ਲਓ, ਡਿਜ਼ਾਈਨ ਚੈੱਕ ਕਰੋ ਜੀ, ਬਹੁਤ ਹੀ ਪਿਆਰਾ ਜਿਹਾ ਡਿਜ਼ਾਈਨ ਬਣਿਆ ਹੋਇਆ, ਪੂਰਾ ਫੁੱਲ ਹੈਵੀ ਸੂਟ ਬਣਿਆ ਹੋਇਆ। ਨੈਕ ਦੇਖੋ, ਨੀਚੇ ਘੇਰਾ ਦੇਖੋ ਜੀ, ਬਹੁਤ ਸੋਹਣਾ ਘੇਰਾ ਰਹਿਣ ਵਾਲਾ। ਠੀਕ ਹੈ ਜੀ, 23-24 ਇੰਚ ਤੱਕ ਤੁਸੀਂ ਇਹਦਾ ਘੇਰਾ ਰੈਡੀ ਕਰ ਸਕਦੇ ਹੋ। ਠੀਕ ਹੈ, ਬਹੁਤ ਸੋਹਣਾ ਸੋਬਰ ਜਿਹਾ ਸੂਟ ਹੈ ਸਿੰਧੀ ਵਰਕ ਵਿੱਚ ਤੇ ਪੂਰੀਆਂ ਫੁੱਲ ਹੈਵੀ ਸਲੀਵਸ ਰਹਿਣੀਆਂ ਜੀ। ਦੇਖੋ, ਸਲੀਵਸ ਦਾ ਵਰਕ ਦੇਖੋ ਜੀ, ਪੂਰਾ ਫੁੱਲ ਹੈਵੀ ਸਲੀਵਸ ਹੈ। ਪ੍ਰਾਈਸ ਰਹਿਣੀ ਇਹਦੀ 850। 850 ਦੇ ਵਿੱਚ ਤੁਸੀਂ ਇਹ ਸੂਟ ਲੈ ਸਕਦੇ ਹੋ ਪਸ਼ਮੀਨੇ ਦੇ ਉੱਪਰ ਸਾਡੇ ਕੋਲੋਂ। ਪੂਰਾ ਫੁੱਲ ਹੈਵੀ ਸੂਟ ਹੈ ਜੀ। ਠੀਕ ਹੈ ਜੀ, ਪੂਰਾ ਫੁੱਲ ਹੈਵੀ ਸੂਟ ਰਹਿਣਾ। ਇਸ ਤੋਂ ਅੱਗੇ ਤੁਹਾਨੂੰ ਦਿਖਾਉਣੀ ਆ ਜੀ ਅਗਲਾ ਡਿਜ਼ਾਈਨ। ਇਹਦੇ ਵਿੱਚ ਇੱਕ ਕਲਰ ਹੋਰ ਆਊਗਾ ਜੀ। ਲਓ, ਇੱਕ ਆਊਗਾ ਜੀ ਕਲਰ ਇਹ ਵਾਲਾ, ਬਹੁਤ ਸੋਹਣਾ ਕਲਰ ਰਹਿਣ ਵਾਲਾ, ਪਸ਼ਮੀਨੇ ਦੇ ਉੱਪਰ ਰੈਡੀ ਆ। 850 ਰੁਪਏ ਦੀ ਪ੍ਰਾਈਸ ਰਹਿਣੀ ਹੈ ਵਾਲੇ ਸੂਟ ਦੀ। ਲਓ ਜੀ, ਇਹ ਡਿਜ਼ਾਈਨ ਚੈੱਕ ਕਰੋ ਜੀ, ਬਹੁਤ ਸੋਹਣਾ ਡਿਜ਼ਾਈਨ ਬਣਿਆ ਹੋਇਆ, ਬਹੁਤ ਹੀ ਪਿਆਰਾ ਜਿਹਾ ਕਲਰ ਹੈ। ਇਹ ਫੁੱਲ ਹੈਵੀ ਸਲੀਵਸ ਰਹਿਣੀਆਂ ਇਹਦੀਆਂ, ਪੂਰੀਆਂ ਫੁੱਲ ਹੈਵੀ ਸਲੀਵਸ ਆ। ਪ੍ਰਾਈਸ ਰਹਿਣੀ ਹੈ ਜੀ ਇਹਦੀ 850। 850 ਵਿੱਚ ਤੁਸੀਂ ਇਹ ਸੂਟ ਲੈ ਸਕਦੇ ਹੋ ਸਾਡੇ ਕੋਲੋਂ। ਠੀਕ ਹੈ ਜੀ, ਇਸ ਤੋਂ ਅੱਗੇ ਤੁਹਾਨੂੰ ਦਿਖਾਣੇ ਆ ਅਗਲਾ ਕਲਰ। ਬਹੁਤ ਹੀ ਪਿਆਰੇ ਜੀ ਸਾਰੇ ਸਾਰੇ ਕਲਰ ਰਹਿਣ ਵਾਲੇ ਆ। ਲਓ ਜੀ, ਇਹ ਚੈੱਕ ਕਰੋ ਜੀ, ਇਹ ਵਾਲਾ ਚੈੱਕ ਕਰੋ ਡਿਜ਼ਾਈਨ ਦੇਖੋ, ਬਹੁਤ ਸੋਹਣਾ ਬਣਿਆ ਹੋਇਆ ਘੇਰਾ, ਪਸ਼ਮੀਨੇ ਦੇ ਉੱਪਰ ਰੈਡੀ ਹੈ ਜੀ। ਡਿਜ਼ਾਈਨ ਚੈੱਕ ਕਰੋ, ਬਹੁਤ ਹੀ ਪਿਆਰਾ ਜਿਹਾ ਡਿਜ਼ਾਈਨ ਹੈ। ਠੀਕ ਹੈ ਜੀ, ਪ੍ਰਾਈਸ ਰਹਿਣੀ ਹੈ 850। ਲਓ, ਇਹ ਪੂਰਾ ਹੈਵੀ ਸਲੀਵਸ ਦਾ ਵਰਕ ਰਹੂਗਾ ਜੀ। ਕਲਰ ਬਹੁਤ ਸੋਹਣਾ ਰਹਿਣ ਵਾਲਾ ਜੀ, ਕਾਪਰ ਜਿਹਾ, ਤੇ ਪ੍ਰਾਈਸ ਰਹਿਣੀ ਹੈ 850 ਜੀ। ਇਹ ਵਾਲੇ ਸੂਟ ਦੀ ਪ੍ਰਾਈਸ 850 ਰਹਿਣ ਵਾਲੀ ਹੈ ਜੀ। ਇਹਦੇ ਵਿੱਚ ਤੁਹਾਨੂੰ ਕਲਰ ਦਿਖਾ ਦਿੰਦੇ ਆ। ਲਓ ਜੀ, ਇੱਕ ਆਊਗਾ ਜੀ ਨੇਵੀ ਬਲੂ ਦੇ ਵਿੱਚ। ਲਓ, ਇਹ ਨੇਵੀ ਬਲੂ ਦੇ ਵਿੱਚ ਆਉਣਾ ਜੀ। ਪ੍ਰਾਈਸ ਰਹਿਣੀ 850। ਪਸ਼ਮੀਨੇ ਤੇ ਰੈਡੀ ਹੈ। ਘੇਰਾ 23-24 ਇੰਚ ਰੈਡੀ ਕਰ ਸਕਦੇ ਹੋ ਤੁਸੀਂ। ਸਲੀਵਸ ਦਾ ਵਰਕ ਵੀ ਮਿਲੂਗਾ ਤੁਹਾਨੂੰ, ਪੂਰੀਆਂ ਫੁੱਲ ਹੈਵੀ ਸਲੀਵਸ ਰਹਿਣਗੀਆਂ ਜਿਹਦੀਆਂ। ਲਓ, ਸਲੀਵਸ ਵੀ ਤੁਹਾਨੂੰ ਦਿਖਾ ਦਿੰਦੇ ਆ। ਇਹ ਵਾਲੀਆਂ ਰਹਿਣਗੀਆਂ ਜੀ ਸਲੀਵਸ ਇਹਦੀਆਂ, ਚੈੱਕ ਕਰੋ ਜੀ। ਲਓ, ਪੂਰੀਆਂ ਫੁੱਲ ਹੈਵੀ ਸਲੀਵਸ ਰਹਿਣ ਵਾਲੀਆਂ। ਪ੍ਰਾਈਸ ਰਹਿਣੀ ਹੈ ਜੀ ਇਹਦੀ 850। ਇਹ ਵਾਲੇ ਸੂਟ ਦੀ ਪਸ਼ਮੀਨੇ ਦੇ ਉੱਪਰ ਰੈਡੀ ਆ, 850 ਦੀ ਪ੍ਰਾਈਸ ਰਹੂਗੀ ਜੀ। ਡਿਜ਼ਾਈਨ ਬਹੁਤ ਸੋਹਣੇ ਸੂਟਾਂ ਰਹਿਣ ਵਾਲੇ ਅੱਜ ਦੇ। ਲਓ ਜੀ, ਇਹ ਚੈੱਕ ਕਰੋ ਜੀ। ਲਓ ਜੀ, ਬਹੁਤ ਸੋਹਣਾ ਬਣਿਆ ਹੋਇਆ ਘੇਰਾ, ਐਦਾਂ ਹੀ ਇਹਦੀਆਂ ਸਲੀਵਸ ਮਿਲਣਗੀਆਂ ਤੁਹਾਨੂੰ। ਲਓ, ਇਹ ਸਲੀਵਸ ਦਾ ਕੰਮ ਹੈ ਜੀ ਇਹਦਾ। ਠੀਕ ਹੈ ਜੀ, ਪ੍ਰਾਈਸ ਰਹਿਣੀ ਹੈ 850 ਜੀ।
ਲਓ ਜੀ, ਇੱਕ ਇਹ ਵਾਲਾ ਕਲਰ ਚੈੱਕ ਕਰੋ, ਰਸਟ ਜਿਹੇ ਕਲਰ ਤੇ ਰੈਡੀ ਹੈ ਜੀ। ਬਹੁਤ ਸੋਹਣਾ ਕਲਰ ਰਹਿਣ ਵਾਲਾ ਇਹ। ਠੀਕ ਹੈ ਜੀ, ਇਸ ਤੋਂ ਇਹ ਰਹਿਣੀ ਆ ਸਲੀਵਸ ਦੀਆਂ, ਇਹ ਸਲੀਵਸ ਤੇ ਕੰਮ ਹੈ ਜੀ ਇਹਦਾ। ਪ੍ਰਾਈਸ ਰਹਿਣੀ ਹੈ 850 ਜੀ। ਇੱਕ ਇਹ ਵਾਲਾ ਦੇਖੋ ਜੀ, ਇਹਦੀ ਪ੍ਰਾਈਸ ਰਹਿਣੀ 800। ਲਓ, ਠੀਕ ਹੈ ਜੀ, ਇੱਦਾਂ ਹੀ ਇਹਦੀ ਬਾਹਾਂ ਤੇ ਕੰਮ ਆਊਗਾ। ਪ੍ਰਾਈਸ ਰਹਿਣੀ 800। ਨੇਵੀ ਬਲੂ ਕਲਰ ਹੈ, ਬਹੁਤ ਸੋਹਣਾ ਕਲਰ ਰਹਿਣ ਵਾਲਾ। ਪ੍ਰਾਈਸ ਰਹਿਣੀ ਹੈ 800 ਜੀ। ਲਓ ਜੀ, ਇੱਕ ਇਹ ਕਲਰ ਆਊਗਾ ਪਿਸਤਾ ਕਲਰ, ਪਿਸਤਾ ਕਲਰ ਤੇ ਡਿਜ਼ਾਈਨ ਆਊਗਾ ਜੀ, ਬਹੁਤ ਪਿਆਰਾ ਜਿਹਾ ਡਿਜ਼ਾਈਨ ਬਣਿਆ ਹੋਇਆ। ਲਓ ਜੀ, ਚੈੱਕ ਕਰੋ, ਬਹੁਤ ਸੋਹਣਾ ਸੂਟ ਰਹਿਣ ਵਾਲਾ ਜੀ ਇਹ। ਪ੍ਰਾਈਸ ਰਹਿਣੀ ਇਹਦੀ 850। ਲਓ, ਇਹ ਸਲੀਵਸ ਤੇ ਕੰਮ ਆਊਗਾ ਜੀ। ਪ੍ਰਾਈਸ ਰਹਿਣੀ ਹੈ 850। ਲਓ ਜੀ, ਇੱਕ ਇਹ ਵਾਲਾ ਆਊਗਾ। ਇਹ ਚੈੱਕ ਕਰੋ ਜੀ, ਡਿਜ਼ਾਈਨ ਬਹੁਤ ਸੋਹਣਾ ਬਣਿਆ ਹੋਇਆ ਇਹਦਾ ਘੇਰਾ ਦੇਖੋ ਜੀ, ਬਹੁਤ ਹੀ ਪਿਆਰਾ ਜਿਹਾ ਘੇਰਾ ਬਣਿਆ ਹੋਇਆ। ਐਦਾਂ ਹੀ ਤੁਹਾਨੂੰ ਸਲੀਵਸ ਮਿਲਣਗੀਆਂ, ਸਲੀਵਸ ਉੱਪਰ ਵੀ ਵਰਕ ਆਊਗਾ। ਪਸ਼ਮੀਨੇ ਤੇ ਰੈਡੀ ਹੈ। ਲਓ, ਇਹ ਸਲੀਵਸ ਤੇ ਵਰਕ ਆਉਣਾ ਜੀ। ਠੀਕ ਹੈ ਜੀ, ਸਲੀਵਸ ਸਭ ਦੀਆਂ ਹੀ ਰੈਡੀ ਹੈ। ਪ੍ਰਾਈਸ ਰਹਿਣੀ ਹੈ 850। 850 ਵਿੱਚ ਤੁਸੀਂ ਪੂਰੇ ਪਿਆਰੇ ਪਿਆਰੇ ਸੂਟ ਲੈ ਸਕਦੇ ਹੋ। ਵਰਕ ਦੇਖੋ ਤੇ ਵਰਕ ਦੀ ਫਿਨਿਸ਼ਿੰਗ ਦੇਖ ਸਕਦੇ ਹੋ। ਤੇ ਬਾਕੀ ਸੂਟ ਜਦੋਂ ਬਣਦੇ ਆ ਜੀ, ਆਪਾਂ ਰੈਡੀ ਕਰਦੇ ਆ, ਬੁਟੀਕ ਸਟਾਈਲ 'ਚ ਰੈਡੀ ਕਰੋ ਜੀ, ਤੇ ਫਿਰ ਹੋਰ ਵੀ ਜ਼ਿਆਦਾ ਲੁੱਕ ਆਉਂਦੀ ਹੈ ਸੂਟਾਂ ਦੀ। ਸਾਡੇ ਕੋਲੋਂ ਵੀ ਤੁਸੀਂ ਸੂਟ ਰੈਡੀ ਕਰਵਾ ਸਕਦੇ ਹੋ। ਇਸ ਤੋਂ ਅੱਗੇ ਤੁਹਾਨੂੰ ਦਿਖਾਵਾਂਗੇ ਜੀ, ਲਓ, ਇਸ ਤੋਂ ਅੱਗੇ ਤੁਹਾਨੂੰ ਦਿਖਾਵਾਂਗੇ ਜੀ, ਬਹੁਤ ਸੋਹਣੇ ਸੂਟ ਰਹਿਣ ਵਾਲੇ ਆ। ਇਹ ਡਿਜ਼ਾਈਨ ਚੈੱਕ ਕਰੋ ਜੀ। ਇਹ ਅਸੀਂ ਪਹਿਲਾਂ ਲੈ ਕੇ ਆਏ ਸੀ ਸਿਲਕ ਪਸ਼ਮੀਨੇ ਤੇ, ਹੁਣ ਲੈ ਕੇ ਆਏ ਫੈਂਡੀ ਦੇ ਉੱਪਰ। ਠੀਕ ਹੈ ਜੀ, ਫੈਂਡੀ ਸਟੱਫ ਤੇ ਰਹੂਗਾ ਜੀ। ਲਓ, ਮਜੈਂਟਾ ਕਲਰ ਹੈ, ਬਹੁਤ ਪਿਆਰਾ ਜਿਹਾ ਕਲਰ ਰਹਿਣ ਵਾਲਾ ਜੀ, ਮਜੈਂਟਾ ਸ਼ੇਡ ਤੇ ਰੈਡੀ ਹੈ ਜੀ ਇਹ ਵਾਲਾ ਸੂਟ। ਦੇਖੋ ਜੀ, ਨੈਕ ਦੇਖੋ, 43 ਤੱਕ ਦੀ ਲੈਂਥ ਰਹੂਗੀ, ਘੇਰਾ ਰਹੂਗਾ 20.5 ਇੰਚ ਤੱਕ। ਹਿੱਪ ਜਿੰਨੀ ਮਰਜ਼ੀ ਕਰ ਲਓ, ਉੱਪਰੋਂ ਘੇਰਾ ਵਧਾ ਘਟਾ ਵੀ ਸਕਦੇ ਹੋ। ਇਹ ਫਰੰਟ ਹੈ ਤੇ ਬੈਕ ਹੈ। ਬਾਕੀ ਮੈਂ ਤੁਹਾਨੂੰ ਲੁੱਕ ਦਿਖਾ ਦਿੰਦੀ ਹਾਂ ਸੂਟ ਦੀ ਕਿੱਦਾਂ ਆਉਣੀ ਹੈ ਜਦੋਂ ਰੈਡੀ ਹੋਣਾ। ਇਹ ਬੈਕ ਤੇ ਵਰਕ ਆਊਗਾ ਜੀ। ਬਹੁਤ ਸੋਹਣਾ ਪਾਰਟੀ ਵੇਅਰ ਸੂਟ ਬਣਨਾ ਜੀ ਇਹ ਰੈਡੀ ਹੋ ਕੇ। ਠੀਕ ਹੈ ਜੀ, ਪਾਰਟੀ ਵੇਅਰ ਸੂਟ ਰੈਡੀ ਹੋਊਗਾ ਜੀ ਬਣ ਕੇ। ਲਓ ਜੀ, ਇਹ ਸਲੀਵਸ ਤੇ ਰਹੂਗਾ ਵਰਕ ਇਹਦਾ। ਪ੍ਰਾਈਸ ਰਹਿਣੀ 1150 ਜੀ। 1150 ਵਿੱਚ ਤੁਸੀਂ ਇਹ ਸੂਟ ਲੈ ਸਕਦੇ ਹੋ ਸਾਡੇ ਕੋਲੋਂ।
ਦੇਖੋ ਜੀ, ਬਹੁਤ ਸੋਹਣਾ ਸੂਟ ਰਹਿਣ ਵਾਲਾ ਜੀ ਇਹ। ਐਦਾਂ ਸੂਟ ਬਣ ਕੇ ਰੈਡੀ ਹੋਣਾ। 1150 ਵਿੱਚ ਤੁਸੀਂ ਇਹ ਸੂਟ ਲੈ ਸਕਦੇ ਹੋ ਸਾਡੇ ਕੋਲੋਂ। ਦੇਖੋ ਜੀ, ਬਹੁਤ ਹੀ ਪਿਆਰਾ ਜਿਹਾ ਸੂਟ ਰਹਿਣ ਵਾਲਾ ਇਹ। ਕਲਰ ਆਊਗਾ ਜੀ ਕਾਫੀ। ਲਓ, ਇਹ ਕਾਫੀ ਤੇ ਰੈਡੀ ਹੈ, ਬਹੁਤ ਪਿਆਰਾ ਜਿਹਾ ਲੱਗਦਾ ਕਾਫੀ ਕਲਰ ਵੀ। ਲਓ, ਇਹ ਆਊਗਾ ਜੀ ਬੈਕ ਦਾ ਵਰਕ, ਇਹ ਬੈਕ ਦਾ। ਸਲੀਵਸ ਦਾ ਵਰਕ ਵੀ ਤੁਸੀਂ ਦੇਖ ਲਓ ਜੀ, ਸਲੀਵਸ ਦਾ ਵੀ ਦਿਖਾ ਦਿੰਦੀ ਹੈ। ਪ੍ਰਾਈਸ ਰਹਿਣੀ 1150 ਰੁਪਏ। ਠੀਕ ਹੈ ਜੀ, ਇਹ ਵਾਲੀਆਂ ਰਹਿਣਗੀਆਂ ਇਹਦੀਆਂ ਸਲੀਵਸ, ਇਹ ਸਲੀਵਸ ਰਹਿਣਗੀਆਂ ਜਿਹੜੀਆਂ। ਠੀਕ ਹੈ, ਪ੍ਰਾਈਸ ਇਹਦੀ 1150 ਰਹੂਗੀ ਜੀ ਫੈਂਡੀ ਉੱਪਰ। ਇਹ ਰਹੂਗਾ ਸਿਲਕ ਪਸ਼ਮੀਨੇ ਤੇ ਸੂਟ, ਸੇਮ ਡਿਜ਼ਾਈਨ ਸਿਲਕ ਪਸ਼ਮੀਨਾ ਰਹੂਗਾ ਜੀ। ਬਲੂ ਕਲਰ ਤੇ ਰਹਿਣਾ, ਬਹੁਤ ਹੀ ਪਿਆਰਾ ਜਿਹਾ ਕਲਰ ਹੈ ਬਲੂ ਸ਼ੇਡ ਜੀ। ਇਹ ਡਬਲ ਟੋਨ ਸਿਲਕ ਪਸ਼ਮੀਨਾ ਭੁਪਿੰਦਰਾ ਬ੍ਰਾਂਡ ਦਾ। ਲਓ, ਇਹ ਆਊਗੀ ਜੀ ਬੈਕ ਇਹਦੀ। ਇਹਦੀ ਪ੍ਰਾਈਸ ਰਹਿਣੀ ਹੈ 1600 ਰੁਪਏ। ਠੀਕ ਹੈ ਜੀ, ਫੈਬਰਿਕ ਚੇਂਜ ਆ, ਸਿਲਕ ਪਸ਼ਮੀਨਾ ਜੀ, ਇਹਦੀ ਪ੍ਰਾਈਸ ਰਹਿਣੀ ਹੈ 1600 ਰੁਪਏ। ਇਸ ਤੋਂ ਅੱਗੇ ਤੁਹਾਨੂੰ ਦਿਖਾਵਾਂਗੇ ਜੀ, ਇਹ ਗ੍ਰੀਨ ਸ਼ੇਡ ਦੇ ਵਿੱਚ ਆਊਗਾ ਜੀ ਇੱਕ। ਲਓ ਜੀ, ਇੱਕ ਸੂਟ ਬਾਕੀ ਹੈ ਜੀ ਗ੍ਰੀਨ ਦੇ ਵਿੱਚ ਸਾਡੇ ਕੋਲੇ। ਦੇਖੋ ਜੀ, ਬਹੁਤ ਹੀ ਪਿਆਰਾ ਜਿਹਾ ਕਲਰ ਹੈ ਗ੍ਰੀਨ ਸ਼ੇਡ, ਕਾਫੀ ਟ੍ਰੈਂਡ ਹੈ ਜੀ ਇਹ ਵਾਲੇ ਕਲਰ ਦਾ। ਇਹ ਬੈਕ ਆਉਣੀ ਹੈ, ਬਹੁਤ ਸਲੀਵਸ ਤੇ ਵੀ ਪੂਰਾ ਵਰਕ ਮਿਲੂਗਾ ਤੁਹਾਨੂੰ। ਲਓ, ਇਹ ਸਲੀਵਸ ਦਾ ਵਰਕ ਹੈ ਜੀ। ਪ੍ਰਾਈਸ ਰਹਿਣੀ ਹੈ ਜੀ 1600 ਰੁਪਏ। ਇਹ ਸੂਟ ਤੁਸੀਂ ਲੈ ਸਕਦੇ ਹੋ ਸਿਲਕ ਪਸ਼ਮੀਨੇ ਤੇ ਸਾਡੇ ਕੋਲ 1600 ਦੇ ਵਿੱਚ। ਠੀਕ ਹੈ ਜੀ, 1600 ਦੇ ਵਿੱਚ ਲੈ ਸਕਦੇ ਹੋ। ਇਸ ਤੋਂ ਅੱਗੇ ਆਹ ਵਾਲੇ ਸੂਟ ਚੈੱਕ ਕਰੋ ਜੀ, ਦੁਬਾਰਾ RESTOCK ਹੋਇਆ। ਬਹੁਤ ਸੋਹਣੇ ਸੂਟ ਬਣਦੇ ਆ ਜੀ, ਕਾਫੀ ਮੇਰੀਆਂ ਭੈਣਾਂ ਦੀ ਮੰਗ ਇਹਨਾਂ ਸੂਟਾਂ ਦੀ। ਲਓ, ਦੁਬਾਰਾ RESTOCK ਕੀਤੇ ਆ। ਕਲਰ ਦਿਖਾ ਦਿੰਦੇ ਕਿਹੜੇ ਕਿਹੜੇ ਕਲਰਾਂ 'ਚ ਰੈਡੀ ਆ। ਵੀਡੀਓ 'ਚ ਤੁਸੀਂ ਦੇਖ ਸਕਦੇ ਹੋ। ਪਿਕ ਦੇਖੋ ਜੀ ਕਿੱਦਾਂ ਸੂਟ ਬਣਨਾ। ਇਹ ਨੈਕ ਆਉਣਾ ਜੀ, ਨੈਕ ਤੇ ਵਰਕ ਹੈ, ਬਹੁਤ ਹੀ ਪਿਆਰਾ ਜਿਹਾ ਪਫ ਵਰਕ ਹੈ, ਸ਼ੇਡ ਵਾਲਾ ਪਫ ਵਰਕ ਹੋਇਆ ਜੀ ਤੇ ਬਹੁਤ ਸੋਹਣਾ ਵਰਕ ਹੋਇਆ। ਨੀਚੇ ਘੇਰਾ ਬਣਿਆ ਹੋਇਆ ਬਹੁਤ ਹੀ ਪਿਆਰਾ ਜਿਹਾ, 21-22 ਇੰਚ ਦਾ ਘੇਰਾ ਰੈਡੀ ਕਰੋ। ਸਲੀਵਸ ਤੇ ਵਰਕ ਹੈ ਜੀ, ਬਾਟਮ ਤੇ ਵੀ ਵਰਕ ਹੈ। ਪਿਕ ਦੇਖੋ ਜੀ, ਪਿਕ ਦੇ ਵਿੱਚ ਕਿੱਦਾਂ ਆਉਣੀ ਇਹਦੀ ਲੁੱਕ ਸੂਟ ਦੀ। ਬਹੁਤ ਸੋਹਣਾ ਸੂਟ ਰਹਿਣ ਵਾਲਾ ਜੀ ਇਹ।
ਠੀਕ ਹੈ ਜੀ, ਪ੍ਰਾਈਸ ਰਹਿਣੀ ਹੈ ਜੀ ਇਹ ਵਾਲੇ ਸੂਟ ਦੀ ਸਿਰਫ। ਲਓ ਜੀ, ਇੱਕ ਕਲਰ ਇਹ ਵਾਲਾ ਆਊਗਾ ਜੀ। ਲਓ, ਬਹੁਤ ਹੀ ਪਿਆਰਾ ਜਿਹਾ ਸੂਟ ਰਹੂਗਾ ਜੀ। ਕੇ ਕਲਰ ਆਊਗਾ, ਬਾਟਮ ਵਰਕ ਹੈ, ਸਲੀਵਸ ਵਰਕ ਹੈ, ਸਭ ਤਰ੍ਹਾਂ ਦਾ ਵਰਕ ਮਿਲੂਗਾ ਤੁਹਾਨੂੰ ਇਹਦਾ। ਤੇ ਤੀਸਰਾ ਕਲਰ ਆਊਗਾ ਜੀ ਇਹ ਵਾਲਾ। ਲਓ ਜੀ, ਤੀਸਰਾ ਕਲਰ ਆਊਗਾ ਇਹ ਵਾਲਾ ਜੀ। ਲਓ ਜੀ, ਇਹ ਵੀ ਬਹੁਤ ਸੋਹਣਾ ਸੂਟ ਰਹਿਣ ਵਾਲਾ। ਦੇਖੋ ਜੀ, ਬਹੁਤ ਹੀ ਪਿਆਰਾ ਜਿਹਾ ਸੂਟ ਰਹੂਗਾ, ਕਲਰ ਵੀ ਬਹੁਤ ਪਿਆਰਾ ਜੀ ਇਹਦਾ। ਠੀਕ ਹੈ ਜੀ, ਪਫ ਵਰਕ ਹੋਇਆ, ਬਹੁਤ ਪਿਆਰਾ, ਪੂਰੀ ਫਿਨਿਸ਼ਿੰਗ ਨਾਲ ਵਰਕ ਹੋਇਆ, ਘੇਰਾ, ਸਲੀਵਸ ਸਭ ਕੁਝ ਵਰਕ ਮਿਲੂਗਾ। ਤੇ ਕਾਫੀ ਡਿਮਾਂਡ ਰਹੀ ਹੈ ਇਹਨਾਂ ਸੂਟਾਂ ਦੀ। ਤੇ ਪ੍ਰਾਈਸ ਰਹਿਣੀ ਹੈ ਜੀ ਇਹ ਵਾਲੇ ਸੂਟ ਦੀ 1250 ਰੁਪਏ। 1250 ਵਿੱਚ ਤੁਸੀਂ ਇਹ ਸੂਟ ਲੈ ਸਕਦੇ ਹੋ ਸਾਡੇ ਕੋਲੋਂ। ਸ਼ੇਡ ਦੇ ਵਿੱਚ ਆਹ ਡਿਜ਼ਾਈਨ ਰਹਿ ਗਿਆ ਸੀ, ਦਿਖਾ ਦੇਣੇ ਤੁਹਾਨੂੰ, ਇਹ ਸਾਈਡ ਤੇ ਰਹਿ ਗਿਆ ਪਿਆ। ਇਹ ਕਲਰ ਰੈਡੀ ਹੋਇਆ ਸਾਡੇ ਕੋਲੇ ਫੈਂਡੀ ਦੇ ਵਿੱਚ। ਲਓ, ਇਹ ਫੈਂਡੀ ਤੇ ਰੈਡੀ ਹੈ ਜੀ, ਪੂਰਾ ਜਰੀ ਵਰਕ ਹੋਇਆ। ਨੈਕ ਦੇਖੋ ਜੀ ਇਹਦਾ, ਘੇਰਾ ਦੇਖੋ, ਬਹੁਤ ਸੋਹਣਾ ਘੇਰਾ ਬਣਿਆ ਹੋਇਆ ਇਹਦਾ, ਜਰੀ ਵਰਕ ਹੋਇਆ। ਵਾਈਨ ਸ਼ੇਡ ਦੇ ਵਿੱਚ ਆਊਗਾ ਜੀ, ਪਰਪਲ ਜਿਹਨੂੰ ਆਪਾਂ ਬੈਂਗਣੀ ਸ਼ੇਡ ਕਹਿੰਦੇ ਨਾ, ਕਿਉਂਕਿ ਥੋੜੀ ਜਿਹੀ ਲਾਈਟ ਪੈਂਦੀ ਆ। ਬਾਕੀ ਫੈਂਡੀ ਹੈ ਜੀ, ਡਬਲ ਟੋਨ ਹੈ ਤੇ ਕਾਲਸ ਦੇ ਵਿੱਚ ਆਉਂਦਾ ਜੀ ਕਲਰ, ਪਰ ਬਹੁਤ ਸੋਹਣਾ ਕਲਰ ਹੈ ਜੀ। ਜੇ ਆਪਾਂ ਦਿਨ 'ਚ ਦੇਖਾਂਗੇ ਨਾ, ਰਾਤ ਨੂੰ ਵੀਡੀਓ ਬਣ ਰਹੀ ਹੈ, ਦਿਨ 'ਚ ਦੇਖਾਂਗੇ ਬਹੁਤ ਸੋਹਣਾ ਕਲਰ ਆ ਵਾਈਨ ਸ਼ੇਡ। ਵਾਈਨ ਸ਼ੇਡ ਤੁਹਾਨੂੰ ਪਤਾ ਹੀ ਲੁੱਕ ਕਿੱਦਾਂ ਦੀ ਹੁੰਦੀ ਵਾਈਨ ਦੀ। ਤੇ ਇਹ ਡਬਲ ਟੋਨ ਕਰਕੇ ਥੋੜਾ ਕਾਲਸ ਦੇ ਵਿੱਚ ਆਇਆ, ਸ਼ਾਈਨਿੰਗ ਕਰਕੇ ਕਾਲਸ ਦੇ ਵਿੱਚ ਆ ਰਿਹਾ, ਪਰ ਕਲਰ ਬਹੁਤ ਪਿਆਰਾ ਜੀ ਇਹ। ਐਦਾਂ ਹੀ ਤੁਹਾਨੂੰ ਕਾਫੀ ਦਿਖਾਇਆ ਸੀ, ਕਾਫੀ ਵੀ ਕਾਲਸ 'ਚ ਆ ਰਿਹਾ ਡਬਲ ਟੋਨ ਕਰਕੇ, ਤੇ ਪਰ ਬਹੁਤ ਸੋਹਣਾ ਕਲਰ ਹੈ ਜੀ ਕਾਫੀ। ਤੇ ਇਹਨਾਂ ਦੀ ਪ੍ਰਾਈਸ 1150 ਰਹਿਣੀ ਹੈ ਜੀ। ਠੀਕ ਹੈ ਜੀ, ਇਹ ਸਨ ਅੱਜ ਦੇ ਸੂਟ। ਇਹਨਾਂ 'ਚ ਜਿਹੜਾ ਸੂਟ ਪਸੰਦ ਆਉਂਦਾ ਸਕਰੀਨਸ਼ਾਟ ਲਓ, ਆਪਣਾ ਆਰਡਰ ਬੁੱਕ ਕਰੋ ਜੀ। ਕੱਲ੍ਹ ਇੱਕ ਨਵੀਂ ਕਲੈਕਸ਼ਨ ਲੈ ਕੇ ਆਵਾਂਗੀ। ਅੱਜ ਦੀ ਵੀਡੀਓ ਕਰਦੇ ਇੱਥੇ ਖਤਮ। ਵੀਡੀਓ ਦੇਖਣ ਤੁਹਾਡਾ ਬਹੁਤ ਬਹੁਤ ਧੰਨਵਾਦ।